ਸਤਿ ਸ੍ਰੀ ਅਕਾਲ ਜੀ, Punjabi Radio ਤੇ Punjabi ਟੀਵੀ USA ਇਸ ਸਮੇਂ ਤੁਸੀਂ ਵੇਖ ਰਹੇ ਹੋ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Beyond the Headlines with Mandeep Punia. Programme 'ਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਅਹਿਮ ਖਬਰਾਂ ਹੁੰਦੀਆਂ ਨੇ। ਸੋ ਕਰਦੇ ਹਾਂ ਪੂਨੀਆ ਜੀ ਦਾ ਸਵਾਗਤ। ਬਹੁਤ ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ੍ਰੀ ਅਕਾਲ ਜੀ। ਸੋ ਪਾਇਓ ਚਾਨਣਾ ਪਹਿਲੀ ਖਬਰ ਦੇ ਉੱਪਰ, ਦਿੱਲੀ ਦੰਗਿਆਂ ਦੇ ਮਾਮਲੇ 'ਚ ਉਮਰ ਖਾਲਿਦ ਤੇ ਉਸਦੇ ਹੋਰ ਜਿਹੜੇ ਨਾਲ ਦੇ ਲੋਕ ਸੀ, ਉਹਨਾਂ ਦੀ ਜ਼ਮਾਨਤ ਯਾਚਿਕਾ ਦੇ ਉੱਪਰ ਨੋਟਿਸ ਜਾਰੀ ਹੋਇਆ।
ਹਾਂਜੀ, ਉਹਨਾਂ ਦੀ ਜ਼ਮਾਨਤ ਯਾਚਕਾ ਸੁਪਰੀਮ ਕੋਰਟ 'ਚ ਲਗਾਈ ਗਈ ਸੀ। ਇਹਦੇ 'ਚ ਪਹਿਲਾਂ ਜਿਹੜੀ ਡੇਟ ਪਈ ਸੀ ਉਹ 19 ਸਤੰਬਰ ਪਈ ਸੀ, ਪਰ ਕਿਉਂਕਿ ਉਸ ਦਿਨ ਜਿਹੜੇ ਜਸਟਿਸ ਮਨਮੋਹਨ ਸੀ ਉਹਨਾਂ ਨੂੰ ਆਪਣੇ ਆਪ ਨੂੰ ਇਸ ਸੁਣਵਾਈ ਤੋਂ ਅੱਡ ਕਰ ਲਿਆ ਸੀ, ਕਿਉਂਕਿ ਉਹ ਪਹਿਲਾਂ ਕਪਿਲ ਸਿੱਬਲ ਦੇ ਚੈਂਬਰ ਨਾਲ ਵਕਾਲਤ ਕਰਦੇ ਰਹੇ ਨੇ। ਤੇ ਜਿਹੜੀ ਪਟੀਸ਼ਨ ਪਾਈ ਗਈ ਉਮਰ ਖਾਲਿਦ ਹੋਰਾਂ ਵੱਲੋਂ, ਉਹਦੇ 'ਚ ਅਭਿਸ਼ੇਕ ਮਨੂ ਸਿੰਘਵੀ, ਕਪਿਲ ਸਿੱਬਲ, ਇਹ ਸਾਰੇ ਖੜ੍ਹੇ ਨੇ। ਕਈ ਹੋਰ ਵੀ ਕਈ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਵੱਡੇ ਵਕੀਲ, ਸੀਨੀਅਰ ਐਡਵੋਕੇਟ ਇਸ ਪਟੀਸ਼ਨ ਦੇ ਪਿੱਛੇ ਖੜ੍ਹੇ ਨੇ। ਅੱਜ ਕਿਹਾ ਗਿਆ ਕਿ ਜਦੋਂ ਅੱਜ ਸੁਣਵਾਈ ਹੋ ਰਹੀ ਸੀ ਉਦੋਂ ਕਿਹਾ ਗਿਆ ਕਿ ਇਹ ਸੁਣਵਾਈ ਕੀਤੀ ਜਾਵੇ, ਸਾਰੇ ਸਟੂਡੈਂਟ ਨੇ, ਪਿਛਲੇ 5 ਸਾਲ ਤੋਂ ਇਹ ਜੇਲ੍ਹਾਂ 'ਚ ਬੰਦ ਨੇ। ਤੇ ਇਸ ਨੂੰ ਲੈ ਕੇ ਫਿਰ ਜਸਟਿਸ ਕੁਮਾਰ ਸੀਗੇ, ਉਹ ਕਹਿੰਦੇ ਕਿ ਹਾਂ ਹਾਂ ਠੀਕ ਹੈ, ਅਸੀਂ ਕਰਦੇ ਹਾਂ, ਅਸੀਂ ਤਰੀਕ ਦਿੰਦੇ ਹਾਂ ਅਤੇ ਨੋਟਿਸ ਦੇ ਕਰ ਦਿੰਦੇ ਹਾਂ ਪੁਲਿਸ ਨੂੰ। ਅਤੇ ਉਹ ਕਹਿੰਦੇ ਕਿ ਜਿਹੜੀ ਡੇਟ ਹੈ ਉਹ ਦੀਵਾਲੀ ਤੋਂ ਪਹਿਲਾਂ ਦੀ ਦਿੱਤੀ ਜਾਵੇ, ਤਾਂ ਕਿ ਇਹ ਜਿਹੜੇ ਬੱਚੇ ਨੇ ਸਾਰੇ ਦੀਵਾਲੀ ਤੋਂ ਪਹਿਲਾਂ ਹੀ ਬਾਹਰ ਆ ਸਕਣ। ਅਤੇ ਫਿਰ 7 ਅਕਤੂਬਰ ਦੀ ਜਿਹੜੀ ਹੈ ਉਹ ਤਰੀਕ ਪਈ ਹੈ ਜੀ, ਅਤੇ ਦਿੱਲੀ ਪੁਲਿਸ ਨੂੰ ਵੀ ਨੋਟਿਸ ਕਰ ਦਿੱਤਾ ਗਿਆ ਹੈਗਾ। ਬੇਸਿਕਲੀ ਦੇਖੋ, ਇਹ ਸਪੈਸ਼ਲ ਸੈੱਲ ਵੱਲੋਂ ਇਹਨਾਂ ਦੇ ਖਿਲਾਫ FIR ਦਰਜ ਕੀਤੀ ਗਈ ਸੀ। ਇਹਨਾਂ 'ਤੇ UAPA ਵੀ ਲਾ ਰੱਖਿਆ ਗਾ ਅਤੇ ਹੋਰ ਕਈ ਗੈਰ ਜ਼ਮਾਨਤੀ ਧਾਰਾਵਾਂ ਤਹਿਤ ਇਹਨਾਂ ਦੇ ਉੱਤੇ ਮਾਮਲਾ ਦਰਜ ਹੈ। ਉਮਰ ਖਾਲਿਦ, ਸ਼ਰਜੀਲ ਇਮਾਮ, ਅਤਹਰ ਖਾਨ, ਖਾਲਿਦ ਸੈਫੀ, ਮੁਹੰਮਦ ਸਲੀਮ ਖਾਨ, ਸ਼ਿਫਾਉਰ ਰਹਿਮਾਨ, ਮੀਰਾਨ ਹੈਦਰ, ਗੁਲਫਿਸ਼ਾ ਫਾਤਿਮਾ, ਸ਼ਾਦਾਬ ਅਹਿਮਦ, ਇਹ ਸਾਰੇ ਜਿਹੜੇ ਨੌਜਵਾਨ ਨੇ, ਇਹ ਆਪਾਂ ਨੂੰ ਪਤਾ ਹੈ ਕਿ ਜਦੋਂ ਇਹ ਪੂਰਾ ਅੰਦੋਲਨ ਹੋਇਆ ਸੀ CAA NRC ਦਾ, ਉਸ ਤੋਂ ਬਾਅਦ ਤੋਂ ਹੀ ਲਗਾਤਾਰ ਇਹ ਜੇਲ੍ਹਾਂ 'ਚ ਬੰਦ ਨੇ, ਤਿਹਾੜ ਜੇਲ੍ਹ 'ਚ ਬੰਦ ਨੇ। ਅਤੇ ਦੇਖੋ ਇਹ ਕਦੋਂ ਬਾਹਰ ਆਉਣਗੇ। ਇਹਨਾਂ ਵਾਸਤੇ ਨੈਸ਼ਨਲ ਲੈਵਲ 'ਤੇ ਕੰਪੇਨ ਵੀ ਚੱਲਦੇ ਰਹਿੰਦੇ ਆ ਕਿ ਇਹਨਾਂ ਨੂੰ ਫਰੀ ਕੀਤਾ ਜਾਵੇ। ਅਤੇ ਮੈਂ ਮਤਲਬ ਉਹ ਸਾਰਾ ਅੰਦੋਲਨ ਵੀ ਕਵਰ ਕੀਤਾ ਹੈਗਾ। ਜੇ ਮੇਰੇ ਤੋਂ ਪੁੱਛਣਾ ਹੋਵੇ, ਮੈਂ ਤਾਂ ਮਤਲਬ ਗੁਰਪ੍ਰੀਤ ਆਪਣੇ ਸਰੋਤਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਸੱਚੀਓ ਇਹ ਮਤਲਬ ਇਹਨਾਂ ਮੁੰਡਿਆਂ ਦਾ ਕੋਈ ਕਸੂਰ ਕੁਛ ਹੈ ਨਹੀਂ। ਮਤਲਬ ਇਹ ਤਾਂ ਸਾਰੇ ਯੂਨੀਵਰਸਿਟੀਆਂ 'ਚ ਪੜ੍ਹਨ ਵਾਲੇ, ਕੋਈ ਜਾਮੀਆ ਮਿਲੀਆ ਇਸਲਾਮੀਆ 'ਚ ਸੀਗਾ, ਉਮਰ ਖਾਲਿਦ ਹੋਰੀ JNU 'ਚ ਸੀਗੇ, ਅਤੇ ਸਾਰੇ ਬਰਾਈਟ ਆਪਾਂ ਕਹਿ ਸਕਦੇ ਹਾਂ ਕਿ ਮੁਸਲਮਾਨਾਂ ਦੀ ਟੋਪ ਦੀ ਕਰੀਮ ਹੈ ਇਹ। ਮਤਲਬ ਟੋਪ ਦੇ ਸਟੂਡੈਂਟ ਜਿਹੜੇ ਮੁਸਲਮਾਨਾਂ ਦੇ, ਉਹਨਾਂ ਨੂੰ ਬਿਲਕੁਲ ਜਿਹੜੀ ਨਵੀਂ ਪੀੜ੍ਹੀ ਮੁਸਲਮਾਨਾਂ ਦੀ ਅੱਗੇ ਆਉਣੀ ਸੀ ਉਹਨੂੰ ਬੰਦ ਕਰ ਰੱਖਿਆ ਸੀਗਾ, ਕਰ ਰੱਖਿਆ ਹੈਗਾ ਅਤੇ ਇਲੀਗਲ ਹੈ। ਮੈਂ ਤਾਂ ਇਹ ਕਹਾਂਗਾ ਪਿਛਲੇ 5 ਸਾਲ ਤੋਂ ਇਹਨਾਂ ਦਾ ਨਿਕਲਣਾ ਕੁਛ ਨਹੀਂ ਇਹਨਾਂ ਬੱਚਿਆਂ ਦਾ। ਅਤੇ ਦੇਖੋ ਇਹ ਹਕੂਮਤ ਨੇ ਪਿਛਲੇ 5 ਸਾਲ ਤੋਂ ਇਹਨਾਂ ਮੁਸਲਮਾਨਾਂ ਦੇ ਜਿਹੜੇ ਸਭ ਤੋਂ ਪੜ੍ਹੇ ਲਿਖੇ ਮੁੰਡੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਸਿੱਟ ਰੱਖਿਆ ਹੈਗਾ ਜੀ।
ਜੀ, ਜੇਕਰ ਇਸ ਤੋਂ ਅਗਲੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਤਾਂ ਇਹ ਮੁੱਦਾ ਹੈ, ਦੂਸਰੇ ਪਾਸੇ ਲਦਾਖ ਦੀ ਜੇਕਰ ਗੱਲ ਕਰੀਏ, ਉਸ ਦੀ ਲੜਾਈ ਲੜਦਿਆਂ ਵੱਡਾ ਇਕੱਠ ਇੱਕ ਦਿੱਲੀ ਵੀ ਆਇਆ ਸੀ ਪੈਦਲ ਮਾਰਚ ਕਰਦਿਆਂ ਹੋਇਆਂ, ਪਰ ਉਸ ਨੂੰ ਮਿੱਠੀ ਗੋਲੀ ਦੇ ਕੇ ਵਾਪਸ ਮੋੜ ਦਿੱਤਾ ਜਾਂਦਾ ਹੈ। ਤੇ ਹੁਣ ਕਹਿੰਦੇ ਧਮਕੀ ਨੁਮਾ ਸੰਦੇਸ਼ ਪਹੁੰਚਿਆ ਕੇਂਦਰ ਦੇ ਵੱਲ ਵੀ ਕੇਂਦਰ ਸਰਕਾਰ ਤੁਰੰਤ ਕਰੇ ਬੈਠਕ ਤੇ ਨਹੀਂ ਤਾਂ ਫਿਰ ਕਹਿੰਦੇ ਦੇਖ ਲਾਂਗੇ। ਇਹ ਲੇਹ ਅਪੈਕਸ ਬਾਡੀ ਕੀ ਹੈ ਜੀ, ਇਹਨਾਂ ਦੇ ਵੱਲੋਂ ਜਿਹੜੀ ਇਹ ਧਮਕੀ ਨੁਮਾ ਸੁਨੇਹਾ ਲਾਇਆ ਗਿਆ?
ਦੇਖੋ, ਇਸ ਪੂਰੇ ਅੰਦੋਲਨ ਦੀ ਜਿਹੜੀ ਅਗਵਾਈ ਹੈ ਉਹ ਸੋਨਮ ਵਾਂਗਚੁਕ ਕਰ ਰਹੇ ਨੇ। ਤੁਸੀਂ 3 ਇਡੀਅਟ ਫਿਲਮ ਦੇਖੀ ਹੋਊਗੀ, ਜਿਹਦਾ ਕਿਰਦਾਰ ਹੈ ਜਿਹੜਾ ਆਪਣਾ ਆਮਿਰ ਖਾਨ ਹੈ ਐਕਟਰ 3 ਇਡੀਅਟ 'ਚ, ਜਿਹੜੇ ਸੋਨਮ ਵਾਂਗਚੁਕ ਦਾ ਕਿਰਦਾਰ ਉਹਨਾਂ ਨੇ ਕੀਤਾ ਸੀਗਾ। ਇਹ ਉਹੀ ਸੋਨਮ ਵਾਂਗਚੁਕ ਨੇ ਜਿਹੜੇ ਕਿ ਉੱਥੇ ਸਮਾਜਿਕ ਕਾਰਿਆਕਰਤਾ ਵੀ ਨੇ, ਕਲਾਈਮੇਟ ਚੇਂਜ 'ਤੇ ਵੀ ਉਹ ਕੰਮ ਕਰਦੇ ਨੇ। ਉਹ ਇਸ ਸਾਰੇ ਅੰਦੋਲਨ ਦੀ ਅਗਵਾਈ ਕਰ ਰਹੇ ਨੇ ਅਤੇ ਉਹ ਪਿਛਲੇ ਕਾਫੀ ਲੰਬੇ ਸਮਾਂ ਤੋਂ, ਮਤਲਬ ਤੁਸੀਂ ਸਹੀ ਦੱਸਿਆ ਕਿ ਉਹ ਦਿੱਲੀ ਵੀ ਆਏ ਸੀ ਅਤੇ 10 ਸਤੰਬਰ ਤੋਂ ਉੱਥੇ ਲਗਾਤਾਰ ਭੁੱਖ ਹੜਤਾਲ ਜਾਰੀ ਹੈ ਅਤੇ ਲੋਕ ਕਾਫੀ ਮਤਲਬ ਮਸ਼ੱਕਤ ਕਰ ਰਹੇ ਨੇ ਉੱਥੇ। ਇੱਕ ਲੇਹ ਐਪੈਕਸ ਬੋਡੀ ਬਣਾ ਰੱਖੀ ਜਿਹਦੀ ਡਿਮਾਂਡ ਹੈ ਕਿ ਲੱਦਾਖ ਨੂੰ ਪੂਰਨ ਰਾਜੇ ਦਾ ਦਰਜਾ ਦਿੱਤਾ ਜਾਵੇ ਅਤੇ ਉਹ ਸਿਕਸ ਸ਼ਡਿਊਲ 'ਚ ਸ਼ਾਮਲ ਕੀਤਾ ਜਾਵੇ, ਯਾਨੀ ਕਿ ਟਰਾਈਬਲ ਜਿਹੜਾ ਸਿਕਸ ਸ਼ਡਿਊਲ ਹੈ ਉਹਦੇ 'ਚ ਸ਼ਾਮਲ ਕੀਤਾ ਜਾਵੇ।
ਜੀ
ਇਹ ਉਹਨਾਂ ਦੀ ਡਿਮਾਂਡ ਹੈ ਅਤੇ ਕਾਫੀ ਲੰਬੇ ਸਮਾਂ ਤੋਂ ਸੰਘਰਸ਼ ਕਰ ਰਹੇ ਨੇ, ਪਰ ਕੇਂਦਰ ਸਰਕਾਰ ਕੋਈ ਗੌਰ ਕਰ ਨਹੀਂ ਰਹੀ, ਉਹਨਾਂ ਦੀ ਗੱਲ ਨੂੰ ਗੋਲ ਨਹੀਂ ਰਹੀ।
ਜੀ
ਦੇਖਦੇ ਹਾਂ ਉਹਨਾਂ ਦੇ ਮਤਲਬ ਅੱਗੇ ਕੀ ਪਲੈਨਿੰਗ ਹੈ, ਪਰ ਇਹ ਦੱਸਿਆ ਜਾ ਰਿਹਾ ਹੈਗਾ ਕਿ 6 ਅਕਤੂਬਰ ਨੂੰ ਉਹ ਉਹਨਾਂ ਦੀ ਹੋਮ ਮਿਨਿਸਟਰੀ ਨਾਲ ਬੈਠਕ ਹੋ ਸਕਦੀ ਹੈਗੀ ਆ। ਇਹ ਲਗਾਤਾਰ ਮਤਲਬ ਹੋਮ ਮਿਨਿਸਟਰੀ ਦੇ ਜਿਹੜੇ ਸੋਰਸਿਸ ਨੇ ਉਹ ਖਬਰ ਵੀ ਪਲਾਂਟ ਕਰਾ ਰਹੇ ਨੇ ਇਸ ਨੂੰ ਲੈ ਕੇ ਕਿ ਹਾਂ, 6 ਅਕਤੂਬਰ ਨੂੰ ਸ਼ਾਇਦ ਗ੍ਰਹਿ ਮੰਤਰੀ ਇਹਨਾਂ ਨਾਲ ਮੁਲਾਕਾਤ ਕਰਨਗੇ, ਉਦੋਂ ਕੋਈ ਨਾ ਕੋਈ ਇਹਨਾਂ ਵਾਸਤੇ ਹੱਲ ਕੱਢਿਆ ਜਾਊਗਾ। ਦੇਖਦੇ ਹਾਂ ਮਤਲਬ ਕੀ ਹੱਲ ਕੱਢਦੇ ਨੇ। ਕਾਫੀ ਪਿਛਲੇ ਲੰਬੇ ਸਮਾਂ ਤੋਂ ਉਹ ਭੁੱਖ ਹੜਤਾਲ 'ਤੇ ਬੈਠੇ ਹੋਏ ਨੇ।
ਜੀ, ਜੇਕਰ ਅਗਲੀ ਗੱਲ ਕਰੀਏ ਤਾਂ ਉਧਰ GST ਨਵੇਂ ਸਿਰਿਓਂ ਲਾਗੂ ਹੋਣ ਦੇ ਨਾਲ ਬਹਾਰ ਆਈ ਹੈ, ਬਹਾਰ ਆਈ ਹੈ ਕਾਰਾਂ ਦੀਆਂ ਕੰਪਨੀਆਂ ਦੇ ਲਈ। ਕੰਪਨੀਆਂ ਨੇ ਕਹਿੰਦੇ ਇੱਕੋ ਦਿਨ ਦੇ ਵਿੱਚ, ਟੌਪ ਦੀਆਂ ਤਿੰਨ ਕੰਪਨੀਆਂ ਕਹਿ ਲਈਏ, ਉਹਨਾਂ ਨੇ ਇੱਕੋ ਦਿਨ 'ਚ 51,000 ਕਾਰਾਂ ਵੇਚ ਦਿੱਤੀਆਂ ਜੀ।
ਹਾਂਜੀ, ਬਿਲਕੁਲ, 51,000 ਕਾਰਾਂ ਵੇਚ ਦਿੱਤੀਆਂ ਅਤੇ ਇਹ ਜਿਹੜੀ GST ਲਾਗੂ ਕੀਤੀ ਗਈ ਹੈ ਇਹ ਨਵੀਂ ਦਰਾਂ, ਇਹਦੇ ਕਰਕੇ ਜਿਹੜੀਆਂ ਛੋਟੀਆਂ ਕਾਰਾਂ, ਖਾਸ ਕਰ ਪੈਸੇਂਜਰ ਜਿਹੜੀ ਛੋਟੀਆਂ ਕਾਰਾਂ ਨੇ, ਉਹਨਾਂ 'ਚ ਕਾਫੀ ਫਰਕ ਪਿਆ ਗਾ, ਲੱਖ ਲੱਖ ਰੁਪਈਏ ਦਾ ਫਰਕ ਪੈ ਗਿਆ ਹੈਗਾ। ਯਾਨੀ ਕਿ ਜਿਹੜੀ ਪੁਰਾਣੀ 4 ਸਾਲ ਪੁਰਾਣੀਆਂ ਕੀਮਤਾਂ ਸੀਗੀਆਂ, ਉਹ ਉਹਨਾਂ ਕੀਮਤਾਂ 'ਤੇ ਇਹ ਗੱਡੀਆਂ ਮਿਲ ਰਹੀਆਂ ਨੇ ਅਤੇ 10% ਦੇ ਤਕਰੀਬਨ ਫੈਸਟਿਵ ਆਫਰ ਵੀ ਚੱਲ ਰਹੇ ਨੇ। ਇਸ ਕਰਕੇ ਇਹ ਐਡੀ ਰਿਕਾਰਡ ਸੇਲ ਹੋਈ ਹੈ। ਦੇਖੋ, ਤੁਸੀਂ ਯਾਦ ਕਰੋ, ਆਪਾਂ ਮਾਰਚ, ਅਪ੍ਰੈਲ, ਮਈ ਮਹੀਨੇ 'ਚ ਇਹ ਗੱਲ ਕਰਦੇ ਹੁੰਦੇ ਸੀਗੇ ਕਿ ਇੰਡੀਆ ਦੇ ਵਿੱਚ ਜਿਹੜੀ ਛੋਟੀਆਂ ਕਾਰਾਂ ਦੀ ਸੇਲ ਹੈ ਉਹਦੇ 'ਚ ਘਾਟਾ, ਲਗਾਤਾਰ ਇਨਵੈਂਟਰੀ ਜਿਹੜੀ ਹੈਗੀ ਆ ਉਹ ਵੱਧ ਰਹੀ ਹੈ, ਸਟੋਕ ਵੱਧ ਰਿਹਾ ਗਾ ਅਤੇ ਉਹ ਵਿਕ ਨਹੀਂ ਰਹੀਆਂ। ਹੁਣ ਦੇਖੋ, ਜਦੋਂ ਜਦੋਂ ਹੀ ਇਹਨਾਂ ਨੇ ਆਪਣੇ ਜਿਹੜੇ ਕੀਮਤਾਂ 'ਚ ਸੁਧਾਰ ਕੀਤਾ, ਉਦੋਂ ਹੀ ਤੁਰੰਤ ਇੰਨੀ ਰਿਕਾਰਡ ਵਿਕਰੀ ਸ਼ੁਰੂ ਹੋ ਗਈ ਹੈ। ਕੱਲ੍ਹ 30 ਸਾਲ ਪੁਰਾਣਾ ਰਿਕਾਰਡ ਤੋੜ ਦਿੱਤਾ ਗਿਆ ਹੈਗਾ ਅਤੇ ਕੱਲ੍ਹ 30,000 ਕਾਰਾਂ ਇਕੱਲੇ ਮਾਰੂਤੀ ਨੇ ਵੇਚੀਆਂ ਨੇ। ਤਕਰੀਬਨ 50,000 ਜਿਹੜੀਆਂ ਗੱਡੀਆਂ ਸੀਗੀਆਂ, ਤਿੰਨ ਜਿਹੜੇ ਵੱਡੇ ਪਲੇਅਰ ਨੇ ਮਾਰੂਤੀ ਸੁਜ਼ੂਕੀ, ਹੁੰਡਈ, ਟਾਟਾ, ਉਹਨਾਂ ਨੇ ਵੇਚੀਆਂ ਨੇ ਅਤੇ ਬਹੁਤ ਵੱਡਾ ਨੰਬਰ ਹੈ ਜੀ। ਬਹੁਤ ਸਾਰੇ ਆਪਾਂ ਨੂੰ ਪਤਾ ਹੈ ਕਿ ਜਿਹੜੇ ਆਫਰ ਹੈ ਉਹ ਵੀ ਚੱਲ ਰਹੇ ਨੇ। ਪੁਰਾਣੇ ਜਿਹੜੀਆਂ ਕੀਮਤਾਂ ਸੀਗੀਆਂ ਉੱਥੋਂ ਤੱਕ ਚੀਜ਼ਾਂ ਆ ਗਈਆਂ ਨੇ, ਇਸ ਕਰਕੇ ਇੰਨੇ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਗੱਡੀਆਂ ਵਿਕੀਆਂ ਨੇ। ਪਹਿਲਾਂ ਓਵਰ ਪ੍ਰਾਈਸ ਸੀਗੇ, ਆਪਾਂ ਗੱਲ ਕਰਦੇ ਰਹਿੰਦੇ ਹੈਗੇ ਹਾਂ ਕਿ ਲੱਖ ਲੱਖ, ਡੂਢ ਡੂਢ ਲੱਖ ਰੁਪਈਆ ਗੱਡੀਆਂ ਓਵਰ ਪ੍ਰਾਈਸ ਹੋ ਚੁੱਕੀਆਂ ਸੀਗੀਆਂ ਅਤੇ ਹੁਣ GST 'ਚ ਰਿਫੋਰਮ ਕਰਕੇ ਅਤੇ ਡਿਸਕਾਊਂਟ ਦੇ ਕੇ ਉਹ ਸਾਰੇ ਇਨਵੈਂਟਰੀ ਨੂੰ, ਸਟੋਕ ਨੂੰ ਕੱਢਿਆ ਜਾ ਰਿਹਾ ਹੈਗਾ ਅਤੇ ਲੋਕ ਵੀ ਉਤਸ਼ਾਹ ਦਿਖਾ ਰਹੇ ਨੇ।
ਜੀ ਜੀ ਜੀ। ਉਧਰ ਅਗਲੀ ਖਬਰ ਵੱਲ ਜੇਕਰ ਵਧਾਂ ਤਾਂ ਬਾਬਰੀ ਮਸਜਿਦ ਦੇ ਬਦਲੇ ਜਿਹੜੀ 5 ਏਕੜ ਜ਼ਮੀਨ ਮੁਸਲਿਮ ਭਾਈਚਾਰੇ ਨੂੰ ਦਿੱਤੀ ਗਈ ਸੀ, ਉਸ ਤੇ ਬਣਾਏ ਜਾਣ ਵਾਲੀ ਮਸਜਿਦ ਦਾ ਜਿਹੜਾ ਨਕਸ਼ਾ ਹੈ ਉਹ ਪਾਸ ਹੀ ਨਹੀਂ ਕੀਤਾ ਜਾ ਰਿਹਾ, ਕਹਿੰਦੇ 8 ਵਿਭਾਗਾਂ ਦੇ ਕੋਲ ਫਸਿਆ ਹੋਇਆ ਹੈ।
ਬਿਲਕੁਲ, ਸੁਪਰੀਮ ਕੋਰਟ ਨੇ 5 ਏਕੜ ਜ਼ਮੀਨ ਦੇਣ ਦਾ ਪ੍ਰਸਤਾਵ ਦਿੱਤਾ ਸੀਗਾ ਕਿ ਉਸ 'ਤੇ ਬਾਬਰੀ ਮਸਜਿਦ ਬਣਾ ਦਿੱਤੀ ਜਾਵੇ ਰਾਮ ਮੰਦਿਰ ਦੀ ਥਾਂ 'ਤੇ। ਪਹਿਲੀ ਗੱਲ ਤਾਂ ਦੇਖੋ, ਪਹਿਲਾਂ ਜਿਹੜਾ ਇਨਜਸਟਿਸ ਸੀਗਾ ਉਹ ਤਾਂ ਮੈਂ ਇਹੀ ਮੰਨਦਾ ਗਾ ਕਿ ਉੱਥੇ ਹਿਸਟੋਰੀਕਲ ਬਾਬਰੀ ਮਸਜਿਦ ਸੀਗੀ, ਉੱਥੇ ਜਿਹੜੇ ਆਰਕਲੋਜੀਕਲ ਜਿਹੜਾ ਆਪਾਂ ਕਹਿ ਲਈਏ ਕਿ ਉੱਥੇ ਕੰਮ ਵੀ ਕੀਤਾ ਗਿਆ ਡਾਕਟਰ ਸੂਰਜ ਭਾਨ ਹੋਰਾਂ ਵੱਲੋਂ ਜਾਂ ਹੋਰ ਵੱਡੇ ਆਰਕਲੋਜਿਸਟਾਂ ਵੱਲੋਂ, ਉੱਥੇ ਨਿਕਲ ਕੇ ਸਾਹਮਣੇ ਆਇਆ ਸੀਗਾ ਕਿ ਉੱਥੇ ਕਿਸੇ ਵੀ ਕਿਸਮ ਦਾ ਕੋਈ ਮੰਦਰ ਨਹੀਂ ਸੀ ਬਾਬਰੀ ਮਸਜਿਦ ਦੇ ਥੱਲੇ। ਅਤੇ ਫਿਰ ਵੀ ਇਹਨਾਂ ਨੇ 1991 ਦੇ ਵਿੱਚ ਬਾਬਰੀ ਮਸਜਿਦ ਨੂੰ ਢਾਹ ਦਿੱਤਾ ਸੀਗਾ, ਉਹਨੂੰ ਤੋੜਿਆ ਸੀਗਾ ਅਤੇ ਉੱਥੇ ਫਿਰ ਇਹ 2020 'ਚ ਸੁਪਰੀਮ ਕੋਰਟ ਦਾ ਫੈਸਲਾ ਲੈ ਕੇ ਮੰਦਰ ਬਣਾਉਣ ਤੱਕ ਵੱਧ ਗਏ ਅੱਗੇ। ਪਰ ਇਹਦੇ 'ਚ ਦੇਖੋ, ਪਹਿਲਾਂ ਇਨਜਸਟਿਸ ਤਾਂ ਹੋਈ ਕਿ ਮੁਸਲਮਾਨਾਂ ਦੇ ਇੱਕ ਧਾਰਮਿਕ ਸਥਲ ਨੂੰ ਉਹਨਾਂ ਨੇ ਢਾਇਆ ਅਤੇ ਉੱਥੇ ਇਹਨਾਂ ਨੇ ਫਿਰ ਆਪਣਾ ਮੰਦਰ ਬਣਾਇਆ। ਦੂਜਾ ਇਨਜਸਟਿਸ ਹੁਣ ਤੁਸੀਂ ਦੂਜਾ ਦੇਖ ਲਓ, ਜੇ ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਅਸੀਂ 5 ਏਕੜ ਜ਼ਮੀਨ ਦੇ ਦਿੰਦੇ ਹਾਂ, ਪਰ ਉਹ 5 ਏਕੜ ਦਾ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿ ਉਹ ਕਿੱਥੇ ਅਲੋਟ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈਗਾ ਕਿ 25 ਕਿਲੋਮੀਟਰ ਦੂਰ ਸ਼ਹਿਰ ਤੋਂ, ਅਯੋਧਿਆ ਤੋਂ ਉਹ ਜ਼ਮੀਨ ਅਲੋਟ ਕੀਤੀ ਗਈ ਹੈ। ਉਹਦੇ ਵਾਸਤੇ ਵੀ ਜਿਹੜੇ ਅੱਡ ਅੱਡ ਡਿਪਾਰਟਮੈਂਟ ਹੁੰਦੇ, ਜਿਵੇਂ ਫੋਰੈਸਟ ਡਿਪਾਰਟਮੈਂਟ ਜਾਂ ਹੋਰ ਰੈਵਨਿਊ ਡਿਪਾਰਟਮੈਂਟ, ਉਹਨਾਂ PWD ਦਾ, ਪੋਲਿਊਸ਼ਨ ਡਿਪਾਰਟਮੈਂਟ ਜਾਂ ਹੋਰ ਜਿਹੜੇ ਡਿਪਾਰਟਮੈਂਟ ਹੁੰਦੇ, ਉਹਨਾਂ ਵੱਲੋਂ NOC ਨਹੀਂ ਦਿੱਤੀਆਂ ਗਈਆਂ ਹੈਗੀਆਂ। ਹਜੇ ਤੱਕ NOCs provide ਨਹੀਂ ਕੀਤੀਆਂ ਗਈਆਂ ਹੈ। ਅਤੇ ਇਹ ਦੇਖੋ ਜੀ ਕਿੰਨਾ ਵੱਡਾ ਮਾਮਲਾ ਹੈ। ਅਤੇ ਉਹ ਵਿਚਾਰੇ ਕਈ ਵਾਰ ਨਕਸ਼ੇ ਵੀ ਪਾਸ ਕਰਾਉਣ ਵਾਸਤੇ ਲੈ ਕੇ ਗਏ ਨੇ, ਸਾਰੇ ਨਕਸ਼ੇ ਖਾਰਜ ਕਰ ਦਿੱਤੇ ਜਾਂਦੇ ਨੇ। ਤਾਂ ਮਤਲਬ ਇਹ ਦੂਜਾ ਆਪਾਂ ਕਹਿ ਸਕਦੇ ਹਾਂ ਕਿ ਦੂਜੇ ਤਰੀਕੇ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇਨਜਸਟਿਸ ਮੁਸਲਮਾਨਾਂ ਨਾਲ ਹੋ ਰਿਹਾ ਗਾ। ਪਹਿਲਾਂ ਤਾਂ ਉਹਨਾਂ ਦੀ ਮਸਜਿਦ ਢਾਹ ਦਿੱਤੀ ਗਈ, ਬਾਅਦ 'ਚ ਕਹਿੰਦੇ ਕਿ ਕਿਤੇ ਹੋਰ ਜ਼ਮੀਨ ਲੈ ਲਓ। ਹੁਣ ਉਸ ਜ਼ਮੀਨ 'ਤੇ ਨਾ ਤਾਂ NOC ਦਿੱਤੀਆਂ ਜਾ ਰਹੀਆਂ ਨੇ, ਨਾ ਉਹਨਾਂ ਦੀ ਮਸਜਿਦ ਦੇ ਨਕਸ਼ੇ ਪਾਸ ਕੀਤੇ ਜਾ ਰਹੇ ਨੇ। ਇੰਨਾ ਇਨਜਸਟਿਸ ਉੱਥੇ ਹੋ ਰਿਹਾ ਗਾ।
ਜੀ ਜੀ, ਇਹ ਬਿਲਕੁਲ ਇਨਜਸਟਿਸ ਹੈ। ਇੱਕ ਪਾਸੇ ਤਾਂ ਤੁਸੀਂ ਦੇਖਦੇ ਆ ਕਿ ਭਵਯ ਸ਼ਬਦ ਵਰਤਦੇ ਨੇ ਕਿ ਬਹੁਤ ਭਵਯ ਮੰਦਿਰ ਬਣ ਗਿਆ ਹੈ, ਪਰ ਦੂਸਰੇ ਪਾਸੇ ਬਾਬਰੀ ਮਸਜਿਦ ਦੇ ਬਦਲੇ ਦਿੱਤੀ ਗਈ ਜ਼ਮੀਨ ਨੂੰ ਉਸਾਰਨ ਦੇ ਮੌਕੇ ਵੀ ਖੋਏ ਜਾ ਰਹੇ ਨੇ। ਅੱਗੇ ਜੇਕਰ ਗੱਲ ਕਰੀਏ ਤਾਂ ਦੇਸ਼ ਦੇ ਵੱਡੇ ਮੁਸਲਿਮ ਨੇਤਾ ਆਜ਼ਮ ਖਾਨ ਜੇਲ੍ਹ ਦੇ ਬਾਹਰ ਆਏ ਨੇ 23 ਮਹੀਨਿਆਂ ਦੇ ਬਾਅਦ।
ਹਾਂਜੀ, ਸਮਾਜਵਾਦੀ ਪਾਰਟੀ ਦੇ ਆਗੂ ਆਜ਼ਮ ਖਾਨ, ਜਿਹਨੂੰ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਮੁਸਲਮਾਨਾਂ ਦੇ ਟੋਪ 5 'ਚ, ਤੁਸੀਂ ਕਹਿ ਸਕਦੇ ਹੋ ਕਿ ਮੁਲਕ ਦੇ ਟੋਪ 5 ਵੱਡੇ ਆਗੂਆਂ 'ਚ ਇੱਕ ਨੇ ਆਜ਼ਮ ਖਾਨ। ਉਹ ਪਿਛਲੇ 23 ਮਹੀਨਿਆਂ ਤੋਂ ਸੀਤਾਪੁਰ ਜੇਲ੍ਹ 'ਚ ਸੀਗੇ ਅਤੇ ਉਸ ਤੋਂ ਬਾਅਦ ਉਹ ਅੱਜ ਜੇਲ੍ਹ ਤੋਂ ਰਿਹਾਅ ਹੋਏ ਨੇ। ਉਹਨਾਂ 'ਤੇ ਕੇਸ ਵੀ ਬਹੁਤ ਮਾੜੇ ਮਾੜੇ ਲਾ ਰੱਖੇ ਸੀਗੇ, ਤਕਰੀਬਨ 104 ਉਹਨਾਂ 'ਤੇ ਮੁਕੱਦਮੇ ਦਰਜ ਕਰ ਰੱਖੇ ਸੀ।
ਜੀ
ਕੋਈ ਬੱਕਰੀਆਂ ਚੋਰਨ ਦਾ ਲਗਾ ਰੱਖਿਆ ਸੀਗਾ, ਕੋਈ ਕੁਛ ਕੇਸ ਲਾ ਰੱਖਿਆ ਸੀਗਾ। ਅਤੇ ਖੈਰ ਉਹ ਆ ਚੁੱਕੇ ਹੈਗੇ ਆ ਅਤੇ ਉਹਨਾਂ ਦੇ ਅੱਜ ਉਹਨਾਂ ਨਾਲ ਦੇਖੋ ਇਹ ਵੀ ਇੱਕ ਵਿਤਕਰਾ ਕੀਤਾ ਗਿਆ। ਉਹਨਾਂ ਦੇ ਜਿਹੜੇ ਕਾਰਜਕਰਤਾ ਸੀਗੇ, ਉਹ ਉਹਨਾਂ ਨੂੰ ਲੈਣ ਪਹੁੰਚੇ ਹੋਏ ਸੀ। ਉਹਨਾਂ 'ਤੇ ਕੁੱਲ 73 ਗੱਡੀਆਂ ਦਾ ਕਾਫਲਾ ਸੀਗਾ ਅਤੇ ਉਹ ਸਾਰੇ 73 ਦੀ 73 ਗੱਡੀਆਂ ਦਾ ਚਲਾਨ ਕੱਟ ਦਿੱਤਾ ਗਿਆ। ਠੀਕ ਹੈ, ਤਾਂ ਮਤਲਬ ਉਹਨਾਂ ਨੂੰ ਇੰਨੇ ਲੈਵਲ ਦਾ ਤੰਗ ਕੀਤਾ ਜਾ ਰਿਹਾ ਹੈਗਾ। 104 ਕੇਸ ਲਾ ਰੱਖੇ ਸੀ। ਅੱਜ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਜਦੋਂ ਆਏ ਤਾਂ ਉਹਨਾਂ ਦੇ ਜਦੋਂ ਕਾਰਜਕਰਤਾ ਲੈਣ ਗਏ ਤਾਂ ਉਹਨਾਂ ਦੇ ਕਾਰਜਕਰਤਾ ਦੇ ਹਰੇਕ ਗੱਡੀ ਦਾ ਚਲਾਨ ਪੁਲਿਸ ਨੇ ਕੱਟਤਾ। ਤਾਂ ਮਤਲਬ ਤੁਸੀਂ ਆਪ ਹਿਸਾਬ ਲਗਾਓ ਕਿ ਕਿੰਨਾ ਜਿਹੜਾ ਗਲਤ ਵਿਵਹਾਰ ਹੈ ਉਹਨਾਂ ਨਾਲ ਕੀਤਾ ਜਾ ਰਿਹਾ ਹੈਗਾ। ਮੈਨੂੰ ਲੱਗਦਾ ਗਾ ਕਿ ਆਜ਼ਮ ਖਾਨ ਨੂੰ ਨਾ ਮੁਲਕ ਛੱਡ ਦੇਣਾ ਚਾਹੀਦਾ, ਜਿੰਨਾ ਉਹਨਾਂ ਦੇ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ ਹੈਗਾ, ਅਤੇ ਬਾਹਰ ਤੋਂ ਬਹਿ ਕੇ ਜਿਹੜਾ ਘੱਟੋ ਘੱਟ ਕੁਛ ਟਾਈਮ ਉਹ ਬਾਹਰ ਚਲੇ ਜਾਣ। ਜਿਵੇਂ ਅੱਜ ਦੱਸੋ ਇਹ ਕੋਈ ਗੱਲ ਸੀਗੀ ਕਿ ਉਹਨਾਂ ਨੂੰ ਜਿਹੜੇ ਉਹਨਾਂ ਦੇ ਕਾਰਜਕਰਤਾ ਲੈਣ ਆਏ ਅਤੇ ਸਾਰੀ ਹੀ ਗੱਡੀਆਂ ਦਾ ਚਲਾਨ ਕੱਟ ਦਿੱਤਾ ਗਿਆ, ਅਤੇ ਉਹਨਾਂ 'ਤੇ ਕੇਸ ਕਿਸ ਕਿਸਮ ਦੇ ਇਹਨਾਂ ਨੇ ਲਾਏ ਹੋਏ ਸੀ, ਜਦਕਿ ਮੁਸਲਮਾਨਾਂ ਦੇ ਵੱਡੇ ਆਗੂ ਨੇ ਕਿ ਬੱਕਰੀ ਚੋਰੀ ਕਰ ਲਈ ਉਹਨਾਂ ਨੇ, ਕੁਛ ਚੋਰੀ ਕਰ ਲਿਆ।
ਜੀ
ਉਹ ਐਡੇ ਕੱਦ ਦੇ ਆਗੂ ਸੀਗੇ ਅਤੇ ਉਹ ਰੋਇਲ ਫੈਮਿਲੀ ਤੋਂ ਬਿਲੋਂਗ ਕਰਦੇ ਨੇ, ਜਿਹੜਾ ਉੱਥੇ ਆਪਾਂ ਕਹਿ ਲਈਏ ਕਿ ਜਿਹੜਾ ਰਾਮਪੁਰੇ ਦੀ ਜਿਹੜੀ ਰੋਇਲ ਫੈਮਿਲੀ ਉਸ ਤੋਂ ਬਿਲੋਂਗ ਕਰਦੇ ਨੇ।
ਜੀ
ਖੈਰ ਉਹ ਰਾਮਪੁਰ ਉਹ ਵਾਪਸ ਆਪਣੇ ਪਹੁੰਚ ਗਏ ਸੀਗੇ, ਉਹਨਾਂ ਦੇ ਬੇਟੇ ਉਹਨਾਂ ਨੂੰ ਲੈਣ ਆਏ ਸੀ, ਅਦੀਬ ਅਬਦੁੱਲਾ। ਅਤੇ ਮੈਨੂੰ ਲੱਗਦਾ ਵਾ ਕਿ ਉਹਨਾਂ ਨੂੰ ਕੁਛ ਟਾਈਮ ਮੁਲਕ ਤੋਂ ਬਾਹਰ ਚਲਾ ਜਾਣਾ ਚਾਹੀਦਾ, 5-6 ਮਹੀਨੇ, ਅਤੇ ਉੱਥੇ ਬਹਿ ਕੇ ਜਿਹੜਾ ਸਾਰਾ ਕੁਛ ਉਹਨਾਂ ਦਾ 10-11 ਸਾਲ ਤੋਂ ਜਿਵੇਂ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਕਹਿਣੀਆਂ ਚਾਹੀਦੀਆਂ, ਦੱਸਣੀਆਂ ਚਾਹੀਦੀਆਂ ਉਹਨਾਂ ਦਾ, ਤਾਂ ਕਿ ਇੱਕ ਅਕਾਊਂਟ ਤਾਂ ਬਣੇ।
ਜੀ। ਸੋ ਅਗਲੀ ਜੇਕਰ ਗੱਲ ਕਰੀਏ ਤਾਂ ਗੈਂਗਸਟਰ ਗੋਦਾਰਾ ਗੋਲਡੀ ਬੋਲੇ ਨੇ, ਕਹਿੰਦੇ ਲਾਰੈਂਸ ਦੇਸ਼ ਦਾ ਗੱਦਾਰ ਹੈ। ਉਹਨਾਂ ਦਾ ਦਾਅਵਾ ਹੈ ਕਿ ਆਪਣੇ ਭਰਾ ਨੂੰ ਬਚਾਉਣ ਲਈ ਅਮਰੀਕਾ ਦਾ ਖਬਰੀ ਬਣ ਗਿਆ ਜੀ। ਇਹ ਬੇਤੁਕੀ ਗੱਲ ਹੈ ਜਾਂ ਕੋਈ ਤਰਕ ਵੀ ਹੈ?
ਬੇਸਿਕਲੀ ਇਹ ਮੰਨਿਆ ਜਾ ਰਿਹਾ ਹੈਗਾ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਨਿਆ ਜਾ ਰਿਹਾ ਹੈਗਾ ਕਿ ਰੋਹਿਤ ਗੋਦਾਰਾ, ਗੋਲਡੀ ਬਰਾੜ ਦੋਵੇਂ ਇੱਕ ਪਾਸੇ ਹੋ ਗਏ ਨੇ ਤੇ ਦੋਵੇਂ ਲਾਰੈਂਸ ਬਿਸ਼ਨੋਈ ਦੇ ਖਿਲਾਫ ਖੜੇ ਹੋ ਗਏ ਨੇ। ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਰੋਹਿਤ ਗੋਦਾਰਾ ਤੇ ਗੋਲਡੀ ਬਰਾੜ ਜਿਹੜੀ ਲਗਾਤਾਰ ਗੱਲ ਕਹਿ ਰਹੇ ਨੇ ਕਿ ਬੇਸਿਕਲੀ ਲਾਰੈਂਸ ਬਿਸ਼ਨੋਈ ਏਜੰਸੀਆਂ ਨਾਲ ਮਿਲ ਚੁੱਕਿਆ ਹੈਗਾ, ਉਹ ਆਪਣੇ ਭਰਾ ਅਨਮੋਲ ਬਿਸ਼ਨੋਈ ਨੂੰ ਬਚਾਉਣਾ ਚਾਹੁੰਦਾ ਹੈ, ਇਸ ਕਰਕੇ ਉਹ ਜਿਹੜੀਆਂ ਖੂਫੀਆ ਜਾਣਕਾਰੀਆਂ ਨੇ ਉਹ ਵੀ ਲੀਕ ਕਰ ਰਿਹਾ ਹੈਗਾ। ਇਹ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ। ਯਾਨੀ ਕਿ ਦੇਖੋ, ਜਿਹੜਾ ਲਾਰੈਂਸ ਬਿਸ਼ਨੋਈ ਬਾਰੇ ਬਹੁਤ ਚੀਜ਼ਾਂ ਤਾਂ ਕਲੀਅਰ ਹੀ ਨੇ ਕਿ ਉਹਨੂੰ ਮਤਲਬ ਉਹ ਆਪ ਨਹੀਂ ਚੱਲ ਰਿਹਾ। ਹਾਲਾਂਕਿ ਉਹਨਾਂ ਨੇ ਆਰੋਪ ਅਮਰੀਕਾ ਦਾ ਲਾਇਆ, ਪਰ ਆਪਾਂ ਨੂੰ ਤਾਂ ਪਤਾ ਹੀ ਇੰਡੀਆ ਦੀ ਜਿਹੜੀਆਂ ਏਜੰਸੀਆਂ ਨੇ ਉਹ ਇਸ ਨੂੰ ਲਾਰੈਂਸ ਬਿਸ਼ਨੋਈ ਨੂੰ ਚਲਾਉਂਦੀਆਂ ਨੇ। ਦੇਖਦੇ ਹਾਂ ਕਿ ਬਣਦਾ ਕੀ ਹੈ। ਉਹਨਾਂ ਨੂੰ ਗੱਦਾਰ ਕਿਹਾ ਜਾ ਰਿਹਾ ਹੈਗਾ। ਸਲਮਾਨ ਖਾਨ 'ਤੇ ਜਿਹੜਾ ਹਮਲਾ ਕੀਤਾ ਗਿਆ ਸੀ, ਉਹਦੇ 'ਤੇ ਵੀ ਕਿਹਾ ਗਿਆ ਇਹ ਰੋਹਿਤ ਗੋਦਾਰਾ ਦੀ ਜਿਹੜੀ ਆਪਾਂ ਕਹਿ ਲਈਏ ਕਿ ਟੀਮ ਹੈ, ਉਹ ਲਗਾਤਾਰ ਇਹ ਗੱਲ ਕਰਦੀ ਹੈ ਕਿ ਇਹ ਫੇਮ ਪਾਉਣ ਵਾਸਤੇ ਇਸ ਦਾ ਸਲਮਾਨ ਖਾਨ ਨੂੰ ਟਾਰਗੇਟ ਕੀਤਾ ਗਿਆ ਸੀਗਾ। ਇਸ ਤੋਂ ਇਲਾਵਾ ਇਹ ਵੀ ਗੱਲ ਆ ਰਹੀ ਹੈ ਕਿ ਇੱਕ ਗੈਂਗਸਟਰ ਸੀ ਆਨੰਦਪਾਲ, ਉਹਨਾਂ ਦੀ ਬੇਟੀ ਨੂੰ ਵੀ ਗਲਤ ਬੋਲਿਆ ਗਾ ਲਾਰੈਂਸ ਬਿਸ਼ਨੋਈ। ਕਈ ਸਾਰੀਆਂ ਚੀਜ਼ਾਂ ਨੇ, ਮਤਲਬ ਮੋਟਾ ਮੋਟਾ ਕਰਕਸ ਇਹੀ ਹੈ ਕਿ ਉਹਦੀ ਲਾਰੈਂਸ ਬਿਸ਼ਨੋਈ ਦੀ ਗੈਂਗ ਦੇ ਬਹੁਤ ਸਾਰੇ ਮੈਂਬਰ ਅੱਜ ਦੇ ਟਾਈਮ ਇਹ ਬਲੀਵ ਕਰਦੇ ਨੇ ਕਿ ਲਾਰੈਂਸ ਬਿਸ਼ਨੋਈ ਨੂੰ ਏਜੰਸੀਆਂ ਇਸਤੇਮਾਲ ਕਰ ਰਹੀਆਂ ਨੇ ਤੇ ਉਹ ਆਪਣੇ ਭਰਾ ਅਨਮੋਲ ਬਿਸ਼ਨੋਈ ਨੂੰ ਬਚਾਉਣ ਵਾਸਤੇ ਬਹੁਤ ਸਾਰੇ ਜਿਹੜੇ ਗੈਂਗ ਦੇ ਮੈਂਬਰਾਂ ਨੂੰ ਫਸਵਾ ਰਿਹਾ ਹੈਗਾ। ਇਹ ਮਤਲਬ ਗੱਲ ਲਗਾਤਾਰ ਚੱਲਦੀ ਰਹਿੰਦੀ ਹੈ।
ਅੱਗੇ ਜੇਕਰ ਅਗਲੀ ਖਬਰ ਤੇ ਚੱਲੀਏ ਤਾਂ ਇਨੈਲੋ ਦੀ ਰੈਲੀ 'ਚ ਕਹਿੰਦੇ ਜਗਦੀਪ ਧਨਖੜ ਆ ਸਕਦੇ ਨੇ।
ਹਾਂਜੀ, ਚੌਧਰੀ ਦੇਵੀ ਲਾਲ ਜਿਹੜੇ ਤਾਊ ਦੇਵੀ ਲਾਲ ਦੇ ਨਾਂ ਤੋਂ ਮਸ਼ਹੂਰ ਸੀ, ਉਹਨਾਂ ਦਾ ਜਨਮ ਦਿਨ ਹੈ 25 ਸਤੰਬਰ ਨੂੰ ਹਰਿਆਣੇ ਦੇ ਵਿੱਚ ਮਨਾਇਆ ਜਾਂਦਾ ਗਾ ਤੇ ਉਸ ਦੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਚੌਟਾਲੇ ਰੈਲੀ ਕਰ ਰਹੇ ਨੇ ਤਾਊ ਦੇਵੀ ਲਾਲ ਦਾ ਜਨਮ ਦਿਨ ਮਨਾਉਣ ਵਾਸਤੇ। ਉਹਦੇ 'ਚ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਜਗਦੀਪ ਧਨਖੜ ਹੈਗੇ ਸਾਬਕਾ ਉਪ ਰਾਸ਼ਟਰਪਤੀ, ਉਹ ਸ਼ਾਮਲ ਹੋ ਸਕਦੇ ਨੇ। ਤੇ ਜਿਹੜੀ ਇਸ ਰੈਲੀ ਦੀ ਤਿਆਰੀਆਂ ਆਪਾਂ ਦੇਖ ਰਹੇ ਹਾਂ ਕਿ ਉਹ ਹੁੱਡਾ ਦੇ ਗੜ੍ਹ 'ਚ ਕੀਤੀ ਜਾ ਰਹੀ ਹੈ, ਰੋਹਤਕ 'ਚ ਇਹ ਰੈਲੀ ਹੋਊਗੀ। ਤੇ ਇਹ ਵੀ ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਜਾਟ ਵੋਟਰ ਸੀਗੇ, ਜਿਹੜੇ ਕਿ ਕਾਂਗਰਸ 'ਚ ਚਲੇ ਗਏ ਸੀਗੇ ਜਾਂ ਜਾਟਾਂ ਦੇ ਆਗੂ, ਉਹ ਵੀ ਵਾਪਸ ਪਰਤ ਕੇ ਇੰਡੀਅਨ ਨੈਸ਼ਨਲ ਲੋਕ ਦਲ ਵੱਲ ਆਉਣਗੇ। ਮਤਲਬ ਇੰਡੀਅਨ ਨੈਸ਼ਨਲ ਲੋਕ ਦਲ ਦੇ ਹਾਲਾਤ ਜਿਵੇਂ ਅਕਾਲੀ ਦਲ badal ਦੇ ਹਾਲਾਤ ਪੰਜਾਬ 'ਚ ਹੈਗੇ ਆ, ਉਸੇ ਕਿਸਮ ਦੇ ਹਾਲਾਤ ਅੱਜ ਦੇ ਟਾਈਮ ਇੰਡੀਅਨ ਨੈਸ਼ਨਲ ਲੋਕ ਦਲ ਦੇ ਹਰਿਆਣੇ 'ਚ ਹੈਗੇ ਆ। ਪਰ ਦੇਖੋ ਫਰਕ ਕੀ ਹੈ? ਫਰਕ ਇਹ ਹੈ ਕਿ ਮਤਲਬ badal ਸਾਹਿਬ ਨੂੰ ਜਿਸ ਹਿਸਾਬ ਦਾ ਸਿਰਫ 3 ਸੀਟਾਂ ਰਹਿ ਗਈਆਂ ਸੀ ਉਹਨਾਂ ਨੂੰ, ਉਹ ਆਪ ਵੀ ਹਾਰ ਗਏ ਸੀ। ਇਸ ਵਾਰ ਅਭੈ ਚੌਟਾਲਾ ਆਪ ਚੋਣ ਹਾਰ ਗਏ ਸੀਗੇ, ਸਿਰਫ 2 ਸੀਟਾਂ ਉਹਨਾਂ ਕੋਲ ਬਚੀਆਂ ਹੋਈਆਂ ਨੇ। ਹਾਂ, ਜਿਵੇਂ ਪ੍ਰਕਾਸ਼ ਸਿੰਘ badal ਉੱਧਰ ਸਿਆਸਤ ਕਰਦੇ ਸੀ, ਇੱਧਰ ਚੌਟਾਲੇ ਸਿਆਸਤ ਕਰਦੇ ਸੀ। ਦੋਵਾਂ ਦੇ ਪਿੰਡ ਜੇ ਆਪਾਂ ਨੂੰ ਜਾਣਨਾ ਹੋਵੇ, ਇਹ ਤੁਹਾਨੂੰ ਮੈਂ ਹੈਰਾਨੀ ਵਾਲੀ ਗੱਲ ਦੱਸਦਾ ਕਿ ਦੋਵਾਂ ਦੇ ਪਿੰਡ ਵੀ ਬਹੁਤ ਨੇੜੇ ਨੇ। ਜਿਹੜਾ badal ਪਿੰਡ ਹੈ ਉਹ ਡੱਬਵਾਲੀ ਮੰਡੀ ਦੇ ਬਹੁਤ ਨਜ਼ਦੀਕ ਹੈ ਤੇ ਚੌਟਾਲਾ ਵੀ ਡੱਬਵਾਲੀ ਮੰਡੀ ਦੇ ਬਹੁਤ ਨਜ਼ਦੀਕ। ਦੋਵੇਂ ਹਰਿਆਣੇ ਪੰਜਾਬ ਦੇ ਬਾਰਡਰ 'ਤੇ ਲੱਗਦੇ ਪਿੰਡ ਨੇ। ਤੇ ਹਾਂ, ਦੋਵੇਂ ਵੱਡੇ ਉਸ ਹਿਸਾਬ ਨਾਲ ਮਤਲਬ ਜਿਵੇਂ ਕਹੀਏ ਕਿ ਧਨਾੜ ਕਿਸਾਨੀ ਦੇ ਪਰਿਵਾਰ ਨੇ ਤੇ ਉਹ ਦੋਵਾਂ ਨੂੰ ਕਿਸਾਨਾਂ ਦੀ ਪਾਰਟੀ ਮੰਨਿਆ ਜਾਂਦਾ ਸੀ, ਪਰ ਅੱਜ ਦੇ ਟਾਈਮ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਤਾਂ ਪੰਥਕ ਪਾਰਟੀ ਵੀ ਹੈ, ਪਰ ਦੋਵਾਂ ਦਾ ਆਧਾਰ ਬਹੁਤ ਘਟ ਰਿਹਾ ਗਾ।
ਜੀ।
ਪਰ ਮਤਲਬ ਇਹ ਮੰਨਿਆ ਜਾ ਰਿਹਾ ਗਾ ਕਿ ਜਿਵੇਂ ਕਾਂਗਰਸ ਇੱਥੇ ਚੋਣ ਆ ਰਹੀ ਹੈ, ਉਹਦੇ ਕਰਕੇ ਜਾਟਾਂ ਨੂੰ ਇਹ ਮਹਿਸੂਸ ਹੋ ਰਿਹਾ ਗਾ ਕਿ ਅਸੀਂ ਜਿਹੜੀ ਇੰਡੀਅਨ ਨੈਸ਼ਨਲ ਲੋਕ ਦਲ ਹੈ ਉਹਨੂੰ ਤਗੜੀ ਕਰੀਏ, ਤਾਂ ਕਿ ਇਸ ਪਾਰਟੀ ਇਹ ਜਿਹੜੇ ਚੌਟਾਲੇ ਨੇ ਉਹੀ ਜਿਹੜੇ ਫਾਰਮਰਸ ਦੇ ਜਿਹੜੇ ਇਸ਼ੂ ਉਹਨਾਂ ਨੂੰ ਤਗੜੇ ਤਰੀਕੇ ਨਾਲ ਡੀਲ ਕਰ ਸਕਦੇ ਨੇ। ਪਤਾ ਨਹੀਂ ਪੰਜਾਬ 'ਚ ਵੀ ਮਤਲਬ ਇਸ ਕਿਸਮ ਦਾ ਕੋਈ ਮਾਹੌਲ ਬਣੂਗਾ ਜਾਂ ਨਹੀਂ ਬਣੂਗਾ। ਹਾਂ, ਪੰਥਕ ਪੋਲੀਟਿਕਸ ਨੂੰ ਲੈ ਕੇ ਇੱਕ ਚਿੰਤਾ ਤਾਂ ਹੈ ਪੰਜਾਬ 'ਚ ਕਿ ਉਹ ਅੰਮ੍ਰਿਤਪਾਲ ਸਿੰਘ ਹੋਣਾਂ ਵੱਲ ਮਤਲਬ ਜ਼ਿਆਦਾ ਸਿੰਪਥੀ ਗੇਨ ਕਰਨਗੇ ਅੰਮ੍ਰਿਤਪਾਲ ਸਿੰਘ ਹੋਣੀ, ਜਾਂ ਫਿਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਪਾਰਟੀ ਕੁਛ ਕਰੂਗੀ, ਜਾਂ ਫਿਰ ਅਕਾਲੀ ਦਲ badal ਰਾਈਜ਼ ਕਰੂਗਾ। ਪਰ ਇਹ ਆਪਾਂ ਪੰਜਾਬ 'ਚ ਵੀ ਹੁਣ ਦੇਖਣਾ ਸ਼ੁਰੂ ਕਰ ਚੁੱਕੇ ਹਾਂ ਕਿ ਪੰਜਾਬ 'ਚ ਵੀ ਰੀਜਨਲ ਜਿਹੜੀਆਂ ਪਾਰਟੀਆਂ ਨੇ ਉਹਨਾਂ ਦੇ ਹੱਕ 'ਚ ਗੱਲਾਂ ਸ਼ੁਰੂ ਹੋ ਗਈਆਂ ਨੇ। ਬਾਕੀ ਦੇਖਦੇ ਹਾਂ ਕਿ ਜਿਹੜੇ ਜਗਦੀਪ ਧਨਖੜ ਪਹੁੰਚਣਗੇ ਜਾਂ ਨਹੀਂ ਪਹੁੰਚਣਗੇ। ਅਤੇ 25 ਸਤੰਬਰ ਨੂੰ ਜੇ ਇਹਨਾਂ ਨੇ ਵੱਡੀ ਰੈਲੀ ਕਰਤੀ, ਵੱਡਾ ਇਕੱਠ ਕਰ ਲਿਆ ਰੋਹਤਕ 'ਚ, ਹੁੱਡੇ ਦੇ ਗੜ੍ਹ 'ਚ, ਫਿਰ ਤਾਂ ਇੱਕ ਗੱਲ ਕਲੀਅਰ ਹੋ ਜਾਊਗੀ ਕਿ ਇੰਡੀਅਨ ਨੈਸ਼ਨਲ ਲੋਕ ਦਲ ਦੁਬਾਰੇ ਰਾਈਜ਼ ਕਰਨ ਜਾ ਰਹੀ ਹੈ ਹਰਿਆਣੇ 'ਚ।
ਜੀ, ਉਧਰ ਭਾਜਪਾ ਦਾ ਇੱਕ ਵਿਧਾਇਕ ਮੁਸ਼ਕਲਾਂ 'ਚ ਘਿਰਦਾ ਹੋਇਆ ਨਜ਼ਰ ਆ ਰਿਹਾ ਹੈ, ਵੋਟਾਂ ਦੇ ਵਿੱਚ ਗੜਬੜੀ ਦਾ ਕੋਈ ਮਾਮਲਾ?
ਹਾਂਜੀ, ਉਹ ਜਿਹੜਾ ਇਸ਼ੂ ਮੈਂ ਪਹਿਲਾਂ ਵੀ ਦੱਸਿਆ ਹੋਇਆ ਤੁਹਾਨੂੰ, ਉਚਾਣਾ ਦੀ ਸੀਟ ਹਰਿਆਣੇ ਦੀ, ਉੱਥੇ 32 ਵੋਟਾਂ ਤੋਂ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀਗਾ ਬਰਜਿੰਦਰ ਸਿੰਘ ਚੌਧਰੀ, ਵੀਰੇਂਦਰ ਸਿੰਘ ਦੇ ਮੁੰਡੇ ਨੇ, ਉਹ ਚੋਣ ਹਾਰ ਗਏ ਸੀਗੇ ਅਤੇ ਉਹਨਾਂ ਨੇ ਆਰੋਪ ਲਾਇਆ ਸੀ ਕਿ ਜਿਹੜਾ ਰਿਟਰਨਿੰਗ ਆਫਿਸਰ ਸੀ ਉਹਨੇ 150 ਪੋਸਟਲ ਬੈਲਟਾਂ ਦੇ ਲਿਫਾਫੇ ਖੋਲ੍ਹੇ ਹੀ ਨਹੀਂ। ਹੁਣ ਦੇਖਦੇ ਹਾਂ ਉਹਦਾ ਬਣਦਾ ਕੀ ਹੈ। Punjab and Haryana High Court 'ਚ ਇਹ ਮਾਮਲਾ ਚੱਲ ਰਿਹਾ ਹੈਗਾ। ਅੱਜ ਰਿਟਰਨਿੰਗ ਆਫਿਸਰ ਨੂੰ ਤਲਬ ਕੀਤਾ ਗਿਆ ਹੈਗਾ ਅਤੇ ਦੇਖਦੇ ਹਾਂ ਕਿ ਅੱਗੇ ਬਣਦਾ ਕੀ ਹੈ। ਹੁਣ ਅਗਲੀ ਤਰੀਕ ਪਾਈ ਗਈ ਹੈ ਅਕਤੂਬਰ ਦੀ, ਅਤੇ 5 ਅਕਤੂਬਰ ਨੂੰ ਇਸ ਮਾਮਲੇ ਦੀ ਸੁਣਵਾਈ ਹੋਣੀ ਹੈ। ਦੇਖਦੇ ਹਾਂ ਮਤਲਬ ਉਹਦੇ 'ਚ ਕੀ ਫੈਸਲਾ ਹੁੰਦਾ।
ਜੀ, ਜੇਕਰ ਅਗਲੀ ਗੱਲ ਕਰੀਏ ਤਾਂ ਉਧਰ ਯੁਵਰਾਜ ਸਿੰਘ ਕ੍ਰਿਕਟਰ ਅੱਜ ਈਡੀ ਆਫਿਸ ਪਹੁੰਚਦੇ ਨੇ, ਸੱਟੇਬਾਜ਼ੀ ਐਪ ਦੀ ਪ੍ਰਮੋਸ਼ਨ ਦਾ ਇਹ ਮਾਮਲਾ ਹੈ ਜਿਹੜਾ।
ਹਾਂਜੀ, ਅੱਜ ਯੁਵਰਾਜ ਸਿੰਘ ਹੋਣੀ ਈਡੀ ਦੇ ਦਫ਼ਤਰ ਗਏ ਸੀਗੇ ਦਿੱਲੀ, ਅਤੇ ਜਿਹੜੀ ਔਨਲਾਈਨ ਬੈਟਿੰਗ ਐਪ ਸੀਗੀ ਉਹਦੇ ਪ੍ਰਮੋਸ਼ਨ ਨੂੰ ਲੈ ਕੇ ਉਹਨਾਂ ਨਾਲ ਪੁੱਛਗਿੱਛ ਹੋ ਰਹੀ ਹੈ। ਇਸ ਤੋਂ ਇਲਾਵਾ ਹੋਰ ਵੀ ਬਥੇਰੇ ਬੰਦੇ ਨੇ ਜਿਨ੍ਹਾਂ ਨਾਲ ਪੁੱਛਗਿੱਛ ਕੀਤੀ ਗਈ ਹੈ, ਜਿਵੇਂ ਐਕਟਰੈਸ ਹੈ ਅਨਵੇਸੀ ਜੈਨ, ਯੁਵਰਾਜ ਸਿੰਘ ਤੋਂ ਪਹਿਲਾਂ ਸਿਖਰ ਧਵਨ, ਰੋਬਿਨ ਉਥੱਪਾ, ਸੁਰੇਸ਼ ਰੈਨਾ, ਹਰਭਜਨ ਸਿੰਘ, ਇਹਨਾਂ ਤੋਂ ਵੀ ਪੁੱਛਗਿੱਛ ਹੋ ਚੁੱਕੀ ਹੈ। ਈਵਨ ਬਾਲੀਵੁੱਡ ਦੇ ਐਕਟਰ ਸੋਨੂ ਸੂਦ ਨੂੰ ਵੀ ਸਮਨ ਭੇਜਿਆ ਹੋਇਆ ਗਿਆ ਉਹ ਹੋਇਆ ਹੈ ਅਤੇ ਉਹ ਕੱਲ੍ਹ 24 ਸਤੰਬਰ ਨੂੰ ਪੇਸ਼ ਹੋਣਗੇ। ਤਾਂ ਮਤਲਬ ਈਡੀ ਹਰੇਕ ਪਹਿਲੂਆਂ 'ਤੇ ਪੱਖਾਂ ਨੂੰ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈਗਾ ਕਿ ਜਿਹੜੇ ਇਹ ਬੈਟਿੰਗ ਐਪ ਸੀਗੀਆਂ, ਇਹ ਇਹਨਾਂ ਨੇ ਫਰੋਡ ਕੀਤੇ ਹੈਗੇ ਆ ਅਤੇ ਇਹ ਗੈਰ ਮਾਨਿਅਤਾ ਪ੍ਰਾਪਤ ਸੀਗੇ, ਪਰ ਇਹਨਾਂ ਨੇ ਇਹਨਾਂ ਨੂੰ ਲੋਟਰੀ ਸਿਸਟਮ 'ਚ ਜਾਂ ਹੋਰ ਕਈ ਚੀਜ਼ਾਂ 'ਚ ਜਿਹੜੀ ਫੈਂਟੇਸੀ ਐਪ ਸੀ ਉਹਨਾਂ ਦੇ ਥਾਂ 'ਤੇ ਮਤਲਬ ਉਹ ਪ੍ਰਮੋਟ ਕੀਤਾ ਸੀਗਾ। ਇਸ ਕਰਕੇ ਇਹਨਾਂ ਦੇ ਖਿਲਾਫ ਇਹ ਈਡੀ ਕਾਰਵਾਈ ਕਰ ਰਹੀ ਹੈ। ਦੇਖਦੇ ਹਾਂ ਕਿ ਬਣੂਗਾ ਕੀ। ਦੱਸਿਆ ਜਾ ਰਿਹਾ ਹੈਗਾ ਕਿ 20,000 ਕਰੋੜ ਰੁਪਏ ਦਾ ਬਿਜ਼ਨਸ ਇਹਨਾਂ ਬੈਟਿੰਗ ਐਪਸ ਨੂੰ ਕਮਾਇਆ ਹੈਗਾ। ਦੇਖਦੇ ਹਾਂ ਮਤਲਬ ਈਡੀ ਕਿੱਥੋਂ ਤੱਕ ਪਹੁੰਚਦੀ ਹੈਗੀ ਆ। ਕਈ ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਜਿਹੜੇ ਪਲੇਅਰ ਸੀਗੇ ਕ੍ਰਿਕਟ ਦੇ, ਕਈ ਸਾਰਿਆਂ ਦੇ ਹਿੱਸੇ ਵੀ ਸੀ, ਹਿੱਸੇਦਾਰੀ ਵੀ ਸੀ ਇਹਨਾਂ ਬੈਟਿੰਗ ਐਪਸ 'ਚ। ਕਿੰਨਾ ਸੱਚ ਹੈ, ਕਿੰਨਾ ਝੂਠ ਹੈ, ਇਹ ਤਾਂ ਮਤਲਬ ਜਦੋਂ ਇਨਵੈਸਟੀਗੇਸ਼ਨ ਪੂਰੀ ਹੋ ਜਾਊਗੀ ਉਦੋਂ ਹੀ ਪਤਾ ਲੱਗੂਗਾ। ਕ੍ਰਿਕਟ ਦਾ ਦੇਖੋ ਗੁਰਪ੍ਰੀਤ, ਸਾਰਾ ਹੀ ਆਪਾਂ ਨੂੰ ਪਤਾ ਹੈ ਕਿ ਬੈਟਿੰਗ 'ਤੇ ਹੀ ਟਿਕਿਆ ਹੋਇਆ ਹੈਗਾ, ਸੱਟੇਬਾਜ਼ੀ 'ਤੇ ਟਿਕਿਆ ਹੋਇਆ ਹੈਗਾ। ਪਹਿਲਾਂ ਦਾਊਦ ਹੋਰੀ, ਜਾਵੇਦ ਮਿਆਂਦਾਦ ਹੋਰੀ ਕਰਦੇ ਸੀਗੇ ਦੁਬਈ 'ਚ ਬਹਿ ਕੇ ਚੀਜ਼ਾਂ ਨੂੰ ਕੰਟਰੋਲ। ਅੱਜ ਕੱਲ੍ਹ ਜਿਹੜੀ ਇੰਡੀਆ ਦੇ ਵਿੱਚ ਇੱਕ ਲੋਬੀ ਮਸ਼ਹੂਰ ਹੋ ਰੱਖੀ ਹੈ, ਜਿਹਦੇ ਲਿੰਕ ਆਪਾਂ ਨੂੰ ਪਤਾ ਹੈ ਮੌਕੇ ਦੀ ਹਕੂਮਤ ਨਾਲ ਹੀ ਜੁੜਦੇ ਨੇ, ਅਤੇ ਦੱਸਿਆ ਜਾਂਦਾ ਹੈਗਾ ਕਿ ਉਹ ਸਾਰੀ ਸਿਆਸਤ ਕ੍ਰਿਕਟ ਦੀ ਉਹ ਹੀ ਕੰਟਰੋਲ ਕਰਦੇ ਨੇ, ਅਤੇ ਉਹੀ ਫਿਰ ਪਲੇਅਰਸ ਨੂੰ ਕਿਹਨੂੰ ਕੀ ਕੁਛ ਮਿਲੂਗਾ, ਕਿੱਥੇ ਹੋਊਗਾ, ਉਹ ਸਾਰਾ ਵੀ ਉਹੀ ਡਿਸਾਈਡ ਕਰਦੇ ਨੇ। ਤਾਂ ਮਤਲਬ ਕ੍ਰਿਕਟ ਇੱਕ ਇੱਦਾਂ ਦਾ ਗੇਮ ਬਣ ਚੁੱਕਿਆ ਹੈਗਾ ਜਿਹੜਾ ਕਿ ਜਿਸ ਗੇਮ ਦੀ ਹਰ ਇੱਕ ਬੋਲ ਫਿਕਸ ਹੈ ਅੱਜ ਦੇ ਟਾਈਮ।
ਜੀ, ਉਧਰ ਹਾਈ ਕੋਰਟ 'ਚ ਮਜੀਠੀਆ ਦੀ ਜ਼ਮਾਨਤ ਯਾਚਿਕਾ ਤੇ ਸੁਣਵਾਈ ਹੋਈ ਹੈ ਜੀ।
ਹਾਂਜੀ, ਅੱਜ Punjab and Haryana High Court ਦੇ ਵਿੱਚ ਸੁਣਵਾਈ ਹੋਈ ਹੈ ਅਤੇ ਵਿਕਰਮਜੀਤ ਸਿੰਘ ਮਜੀਠੀਆ ਦੀ ਇਸ ਮਾਮਲੇ 'ਤੇ ਹੁਣ ਜਿਹੜੀ ਬਹਿਸ ਹੋਊਗੀ ਉਹ 29 ਸਤੰਬਰ ਨੂੰ ਹੋਊਗੀ। ਇਸ ਤੋਂ ਪਹਿਲਾਂ ਜਿਹੜੀ ਅੰਮ੍ਰਿਤਸਰ ਡਿਸਟ੍ਰਿਕਟ ਕੋਰਟ ਸੀ, ਉੱਥੇ ਐਪਲੀਕੇਸ਼ਨ ਲਗਾਈ ਗਈ ਸੀ, ਪਰ ਉੱਥੇ ਰਿਜੈਕਟ ਕਰ ਦਿੱਤੀ ਗਈ ਸੀ, ਅਤੇ ਹੁਣ ਅੱਜ ਸੁਣਵਾਈ ਹੋਈ ਹੈ ਅਤੇ ਪੰਜਾਬ ਸਰਕਾਰ ਨੂੰ ਨੋਟਿਸ ਭੇਜਿਆ ਗਿਆ ਹੈਗਾ। ਪੰਜਾਬ ਸਰਕਾਰ ਦੇਖਦੇ ਹਾਂ ਕਿ ਇਸ ਮਾਮਲੇ 'ਤੇ ਕੀ ਜਵਾਬ ਦਾਖਲ ਕਰੂਗੀ, ਉਹ ਵੀ ਦੇਖਣ ਵਾਲਾ ਹੋਊਗਾ। ਅਤੇ 29 ਸਤੰਬਰ ਨੂੰ ਇਸ ਮਾਮਲੇ 'ਤੇ ਫਾਈਨਲ ਜਿਹੜੀ ਬਹਿਸ ਆਪਾਂ ਨੂੰ ਦੇਖਣ ਨੂੰ ਮਿਲੂਗੀ, ਯਾਨੀ ਕਿ ਮੰਡੇ ਨੂੰ। ਅਤੇ ਇਸ ਇੱਕ ਹੋਰ ਇਸ 'ਚ ਅਪਡੇਟ ਵੀ ਹੈ। ਕੱਲ੍ਹ ਡੇਰਾ ਬਿਆਸ ਦੇ ਰਾਧਾ ਸੁਆਮੀ ਸਤਸੰਗ ਪ੍ਰਮੁੱਖ ਗੁਰਵਿੰਦਰ ਸਿੰਘ ਢਿੱਲੋਂ ਵੀ ਪਹੁੰਚੇ ਸੀਗੇ ਜੇਲ੍ਹ 'ਚ ਅਤੇ ਉਹਨਾਂ ਨੇ 35 ਮਿੰਟ ਮੁਲਾਕਾਤ ਕੀਤੀ ਹੈ। ਉਹ ਤਕਰੀਬਨ 11 ਵਜੇ ਆਪਣੀ ਗੱਡੀ ਦੇ ਵਿੱਚ ਬਹਿ ਕੇ ਉੱਥੇ ਪਹੁੰਚੇ ਸੀਗੇ, ਅਤੇ ਇਹ ਮੰਨਿਆ ਜਾਂਦਾ ਗਾ ਕਿ ਜਿਹੜੇ ਡੇਰਾ ਪ੍ਰਮੁੱਖ ਨੇ ਉਹ ਮਜੀਠੀਆ ਸਾਹਿਬ ਦੀ ਜਿਹੜੀ ਪਤਨੀ ਹੈ ਗਨੀਵ kaur, ਉਹਨਾਂ ਦੀ ਰਿਸ਼ਤੇਦਾਰੀ 'ਚੋਂ ਨੇ। ਅਤੇ ਦੇਖਦੇ ਹਾਂ ਕਿ ਮਤਲਬ ਕੀ ਇਹਦੇ ਮਾਇਨੇ ਲੋਕ ਕੱਢ ਰਹੇ ਨੇ। ਬਾਕੀ ਤੁਸੀਂ ਵੀ ਦੱਸੋ, ਤੁਹਾਡੇ ਇਲਾਕੇ ਦਾ ਮਾਮਲਾ ਵੀ ਹੈ। ਉਹਨਾਂ ਦੀ ਮਜੀਠੀਆ ਸਾਹਿਬ ਨੇ ਪੋਸਟ ਪਾ ਕੇ ਸੋਸ਼ਲ ਮੀਡੀਆ 'ਤੇ ਪੋਸਟ ਵੀ ਪਾਈ ਸੀ ਕਿ ਦਾਸ ਦੀ ਇੰਨੀ ਹੈਸੀਅਤ ਨਹੀਂ ਹੈ, ਨਾ ਹੀ ਇੰਨੀ ਔਕਾਤ, ਮੈਂ ਛੋਟਾ ਜਿਹਾ ਭੁੱਲਿਆ ਵਿਸਰਿਆ ਇੱਕ ਜੀ ਹਾਂ ਅਤੇ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਮੈਂ ਜਿਹੜੇ ਡੇਰਾ ਬਿਆਸ ਪ੍ਰਮੁੱਖ ਗੁਰਵਿੰਦਰ ਸਿੰਘ ਢਿੱਲੋਂ ਉਹ ਉੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਮੈਂ ਕਰਦਾ ਅਤੇ ਨਾਭਾ ਜੇਲ੍ਹ 'ਚ ਦਾਸ ਨੂੰ ਉਹਨਾਂ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਅਤੇ ਉਹਨਾਂ ਨੇ ਮੇਰਾ ਹੌਸਲਾ ਵਧਾਇਆ ਅਤੇ ਮੇਰੇ ਵਾਸਤੇ ਭਾਵਨਾਤਮਕ ਪਲ ਸੀ। ਇਹ ਉਹਨਾਂ ਨੇ ਟਵੀਟ ਕੀਤਾ ਹੈਗਾ। ਅਤੇ ਬਾਕੀ ਤੁਸੀਂ ਦੱਸੋ ਇਸ ਨੂੰ ਕਿਵੇਂ ਦੇਖਿਆ ਜਾ ਰਿਹਾ ਹੈਗਾ ਇਸ ਪੂਰੇ ਮਾਮਲੇ ਨੂੰ?
ਜੀ, ਡੇਰਾ ਬਿਆਸ ਬਹੁਤ ਜ਼ਿਆਦਾ ਦਿਲਚਸਪੀ ਇਨ੍ਹੀਂ ਦਿਨੀਂ ਦਿਖਾ ਰਿਹਾ ਹੈ, ਖਾਸ ਤੌਰ ਤੇ ਮੌਜੂਦਾ ਪੋਲਿਟਿਕਸ ਦੇ ਵਿੱਚ। ਵੱਖ-ਵੱਖ ਥਾਵਾਂ ਤੇ ਆਮ ਤੌਰ ਤੇ ਗੁਰਿੰਦਰ ਢਿੱਲੋਂ ਹੁਣਾਂ ਨੂੰ ਦੇਖਿਆ ਜਾਂਦਾ। ਬੇਸ਼ੱਕ ਕਿਸੇ ਦੀ ਮੌਤ ਹੋ ਜਾਵੇ, ਇੱਥੇ ਖਾਸ ਤੌਰ ਤੇ ਦੁਆਬੇ ਦੇ ਵੱਡੇ ਸਿਆਸਤਦਾਨ ਨੇ ਜਿਹੜੇ ਉਹਨਾਂ ਦੇ ਘਰ ਆਮ ਆਉਣੀ ਜਾਣੀ ਹੈ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਦੀ। ਜਦੋਂ ਅਕਾਲੀ ਵਰਸਸ ਅਕਾਲੀ ਚੱਲ ਰਿਹਾ ਸੀ, ਜਥੇਦਾਰਾਂ ਦਾ ਮਾਮਲਾ ਵੀ ਚੱਲ ਰਿਹਾ ਸੀ, ਉਸ ਸਮੇਂ ਵੀ ਮੰਨਿਆ ਜਾਂਦਾ ਹੈ ਕਿ ਬਹੁਤ ਵੱਡੀ ਭੂਮਿਕਾ ਨਿਭਾਈ ਹੈ ਗੁਰਿੰਦਰ ਸਿੰਘ ਢਿੱਲੋਂ ਹੁਣਾਂ ਨੇ। ਉਹਨਾਂ ਨੇ ਦੱਸਿਆ ਜਾਂਦਾ ਹੈ ਕਿ ਆਪ ਹਰਪ੍ਰੀਤ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਘਰ ਜਾ ਕੇ ਮਾਮਲੇ ਨੂੰ ਸ਼ਾਂਤ ਕਰਨ ਦੀ ਜਾਂ ਫਿਰ ਫੈਸਲੇ ਨੂੰ ਨਰਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਿ 2 ਦਸੰਬਰ ਨੂੰ ਜਿਹੜੇ ਫੈਸਲੇ ਆਉਣੇ ਨੇ ਉਹ ਨਰਮ ਹੋਣ। ਪਰ ਉਧਰ ਦਾਲ ਸ਼ਾਇਦ ਗਲੀ ਜਾਂ ਨਹੀਂ ਗਲੀ, ਘੱਟ ਹੋਈ ਜਾਂ ਨਹੀਂ, ਉਹ ਸਾਰਿਆਂ ਦੇ ਸਾਹਮਣੇ ਹੈ। ਪਰ ਇਨ੍ਹੀਂ ਦਿਨੀਂ ਬਹੁਤ ਜ਼ਿਆਦਾ ਦਿਲਚਸਪੀ ਦਿਖਾ ਰਹੇ ਨੇ ਪੋਲਿਟਿਕਸ 'ਚ। ਪਰ ਇੱਥੇ ਸਭ ਤੋਂ ਰੌਚਕ ਗੱਲ ਇਹ ਹੈ ਕਿ ਜਿੰਨੀਆਂ ਮਰਜ਼ੀ ਮੁਲਾਕਾਤਾਂ ਹੋਰ ਕਰ ਲੈਣ ਗੁਰਿੰਦਰ ਸਿੰਘ ਢਿੱਲੋਂ ਹੁਣੀ ਜਾ ਕੇ ਮਜੀਠੀਆ ਨਾਲ, ਇਹਨਾਂ ਦੇ ਖਿਲਾਫ ਇੱਕ ਵੀ ਸ਼ਬਦ ਸੱਤਾਧਾਰੀ ਧਿਰ ਦੇ ਕਿਸੇ ਵੀ ਵਿਅਕਤੀ ਵੱਲੋਂ ਨਹੀਂ ਵਰਤੇ ਜਾਣਗੇ। ਬੇਸ਼ੱਕ ਮੁੱਖ ਮੰਤਰੀ ਸਾਹਿਬ ਹੀ ਕਿਉਂ ਨਾ ਹੋਣ, ਜਿਹੜੇ ਕਿਸੇ ਨੂੰ ਵੀ ਨਹੀਂ ਬਖਸ਼ਦੇ, ਉਹ ਵੀ ਇਹਨਾਂ ਦੇ ਖਿਲਾਫ ਇੱਕ ਵੀ ਸ਼ਬਦ ਨਹੀਂ ਬੋਲਣਗੇ, ਕਿਉਂਕਿ ਬਹੁਤ ਵੱਡੀ ਵੋਟ ਬੈਂਕ ਹੈ ਇਹਨਾਂ ਦੇ ਕੋਲ, ਜਿਹਦੇ ਨਾਲ ਸਿੱਧੇ ਤੌਰ ਤੇ ਫੈਸਲਾ ਹੋ ਜਾਂਦਾ ਹੈ ਕਈ ਵਾਰ ਸੀਟਾਂ ਦਾ। ਤੇ ਇਸੇ ਕਰਕੇ ਹਰ ਕੋਈ ਉਹਨਾਂ ਨੂੰ ਆਸ਼ੀਰਵਾਦ ਲੈਣ ਦੇ ਲਈ ਵਰਤਦਾ ਹੈ, ਤਸਵੀਰ ਪਾਉਂਦਾ ਜਦੋਂ ਵੀ ਇਲੈਕਸ਼ਨਸ ਹੁੰਦੇ ਨੇ ਕਿਤੇ ਵੀ, ਭਾਈ ਜਿਹੜੇ ਇਹਨਾਂ ਦੇ ਸਮਰਥਕ ਨੇ ਉਹ ਦੇਖ ਲਓ, ਅਸੀਂ ਤੁਹਾਡੇ ਬਾਬੇ ਕੋਲ ਪਹੁੰਚ ਗਏ ਹਾਂ, ਹੁਣ ਵੋਟਾਂ ਤੁਸੀਂ ਸਾਨੂੰ ਪਾਉਣੀਆਂ ਨੇ। ਜੀ।
ਵੱਡਾ ਮਾਮਲਾ ਹੈ ਇਹ ਤਾਂ, ਤੁਸੀਂ ਠੀਕ ਹੈ।
ਜੀ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।